अब जवान होता जा रहा है।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ, ਕਾਫੀ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਹਨ ਔਰ ਬਹੁਤ ਬਹੁਤ
ਵੀਰ ਜੀ, ਮੇਰੀ ਤਲਵਾਰਬਾਜ਼ੀ ਸ਼ੁਰੂ ਕਰਵਾਓ।
ਧੰਨਵਾਦ ਸੰਗਤਾਂ ਦਾ ਅਤੇ ਸਮੂਹ ਪ੍ਰਬੰਧਕ ਕਮੇਟੀ ਦਾ।
उस्ताद जी भी महसूस करते हैं।
जुझार सिंह के शरीर में अब काफी फुर्ती है।
ਸਮੂਹ ਪ੍ਰਬੰਧਕ ਕਮੇਟੀ ਵੱਲੋਂ ਅਤੇ ਸੰਗਤਾਂ ਵੱਲੋਂ ਚਾਹ ਬਿਸਕੁਟ ਦਾ ਲੰਗਰ ਦੀ ਸੇਵਾ ਵੀ ਹੋਈ।
अपने आप सीख लिया।
अच्छा।
ਕੱਲ੍ਹ ਵੀ ਜਿਹੜੀ ਫਿਲਮ ਦਿਖਾਈ ਜਾਣੀ ਹੈ, ਉਹ ਵੀ ਨਾਨਕ ਨਾਮ ਚੜ੍ਹਦੀ ਕਲਾ ਦਿਖਾਈ ਜਾਏਗੀ। ਸੰਗਤਾਂ ਅੱਗੇ ਬੇਨਤੀ ਹੈ, ਕੱਲ੍ਹ ਵੀ ਇਸੇ ਤਰ੍ਹਾਂ ਹੀ ਫਿਰ ਦਰਸ਼ਨ ਦੇਣੇ ਹਨ ਗੁਰੂ ਘਰ ਆ ਕੇ ਔਰ ਇਤਿਹਾਸਿਕ ਫਿਲਮ ਦਾ ਲਾਹਾ ਲੈਣਾ ਹੈ।
कितने गुर सीख लिए।
ਔਰ ਆਹ ਸਾਡੇ ਨੌਜਵਾਨ ਵੀ ਸੇਵਾਦਾਰ, ਇਹਨਾਂ ਨੇ ਵੀ ਕਾਫੀ ਸੇਵਾ ਕੀਤੀ ਔਰ ਇਹ ਸਾਰੇ ਨੌਜਵਾਨ ਬੈਠੇ ਨੇ। ਬਹੁਤ ਬਹੁਤ।